ਜੀ ਗੁਰੂ ਰੂਪ ਸਾਹਿਬ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ ਸਪੀਕਰ ਸਾਹਿਬ ਬਹੁਤ ਮੈਂ ਮਸ਼ਹੂਰ ਆ ਤੁਸੀਂ ਮੌਕਾ ਦਿੱਤਾ ਆ ਦਾਸ ਨੂੰ ਇਸ ਪਵਿੱਤਰ ਮੌਕੇ ਤੇ ਆਪਣੇ ਵਿਚਾਰ ਰੱਖਣ ਦਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਪੀਕਰ ਸਾਹਿਬ ਹਿੰਦ ਦੀ ਚਾਦਰ ਕਲਵਾਇਆ ਮੈਂ ਸਮਝਣਾ ਹਿੰਦੀ ਚਾਦਰ ਨਹੀਂ ਸ੍ਰਿਸ਼ਟੀ ਦੀ ਚਾਦਰ ਕਹਿਣਾ ਚਾਹੀਦਾ ਜਿਹੜੀ ਲਾਸਾਨੀ ਕੁਰਬਾਨੀ ਉਹਨਾਂ ਦੀ ਅਨਪੈਰਲ ਦੁਨੀਆ ਦੇ ਇਤਿਹਾਸ ਦੇ ਵਿੱਚ ਸਪੀਕਰ ਸਾਹਿਬ ਐਡੀ ਵੱਡੀ ਕੁਰਬਾਨੀ ਕਿਸੇ ਦੀ ਹੈ ਬਾਕੀ ਕੁਰਬਾਨੀਆਂ ਬਹੁਤ ਬਹੁਤ ਵੱਡੇ ਸ਼ਹੀਦ ਹੋਏ ਨੇ ਦੁਨੀਆ ਦੇ ਇਤਿਹਾਸ ਦੇ ਵਿੱਚ ਬਟ ਕਿਸੇ ਨੇ ਕਿਸੇ ਹੋਰ ਵਾਸਤੇ ਕੁਰਬਾਨੀ ਦੇਣੀ ਇਹ ਇੱਕ ਬਹੁਤ ਹੀ ਅਨਪੈਰਲਡ ਚੀਜ਼ ਅਸੀਂ ਅੱਜ ਬਹੁਤ ਮਸ਼ਹੂਰ ਆ ਮੇਰੇ ਤੋਂ ਪਹਿਲੇ ਬਹੁਤ ਸਾਰੇ ਮੇਰੇ ਸਾਥੀਆਂ ਨੇ ਇਸ ਧਰਤੀ ਨੂੰ ਨਮਨ ਕੀਤਾ ਨੌਵੀਂ ਪਾਸ਼ਾਹੀ ਦਸਵੀਂ ਪਾਸ਼ਾਹੀ ਦਸਵੀਂ ਪਾਸ਼ਾਹੀ ਨੇ 28 ਸਾਲ ਇੱਥੇ گزارੇ ਗੁਰੂ ਮਾਰਾ ਸਾਹਿਬ ਜਿੱਸਾ ਦੱਸਿਆ ਗਿਆ ਨੌਵੀਂ ਪਾਸ਼ਾਹੀ ਵੱਲੋਂ ਕਸ਼ਮੀਰੀ ਬ੍ਰਾਹਮਣ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ 1675 ਦੇ ਵਿੱਚ ਇੱਥੇ ਚੱਲ ਕੇ ਆਏ ਸੀ ਉਥੋਂ ਦਾ ਜਿਹੜਾ ਗਵਰਨਰ ਸੀ ਸਪੀਕਰ ਸਾਹਿਬ ਮੁਗਲ ਸਲਤਨਤ ਦਾ ਇਤਫਕਾਰ ਖਾਨ ਉਹਦਾ ਨਾਮ ਸੀ ਉਹ ਹਰ ਰੋਜ਼ ਹਜ਼ਾਰਾਂ ਦੀ ਤعداد ਦੇ ਵਿੱਚ ਸਾਡੇ ਜਿਹੜੇ ਕਸ਼ਮੀਰੀ ਬ੍ਰਾਹਮਣ ਸਨ ਉਹਨਾਂ ਦਾ ਤਿਲਕ ਤੇ ਜੜਾਈ ਉਤਾਰਦਾ ਸੀ ਮਨਾਂ ਦੇ ਸਾਹਬ ਨਾਲ ਉਤਾਰਦਾ ਸੀ ਉਹਨਾਂ ਨੇ ਇਕੱਠੇ ਹੋ ਕੇ ਸਾਰੀ ਬਰਾਦਰੀ ਨੇ ਇਹ ਫੈਸਲਾ ਲਿਆ ਕਿ ਅਸੀਂ ਕਿਧ ਕੋ ਜਾਈਏ ਕਿਹੜਾ ਸਾਡੀ وکਾਲ ਔਰੰਗਜ਼ੇਬ ਦੇ ਸਾਹਮਣੇ ਕਰ ਸਕੇ ਸਾਰੇ ਚੱਲ ਕੇ ਇੱਕ ਡੈਲੀਗੇਸ਼ਨ ਦੇ ਵਿੱਚ ਨੌਵੀਂ ਪਾਸ਼ਾਹੀ ਕੋ ਇੱਥੇ ਪਹੁੰਚਦੇ ਨੇ ਨੌਵੀਂ ਪਾਸ਼ਾਹੀ ਕੋ ਜਦੋਂ ਆਪਣੀ ਅਪੀਲ ਰੱਖਦੇ ਨੇ ਤੇ ਨੌਵੀਂ ਪਾਸ਼ਾਹੀ ਜਿਸਾ ਇਤਿਹਾਸ ਦੱਸਦਾ ਹੈ ਖੁਦ ਇਹ ਸੋਚਦੇ ਸਨ ਕਿ ਔਰੰਗਜ਼ੇਬ ਦੇ ਨਾਲ ਤੇ ਮੁਗਲ ਸਲਤਨਤ ਦੇ ਨਾਲ ਤੇ ਸਾਡੀ ਪਹਿਲੇ ਕੋ ਤਕਰਾਰ ਚੱਲ ਰਿਹਾ ਹੈ ਇਨਾਂ ਦੀ ਵਕਾਲਤ ਵਾਸਤੇ ਮੈਂ ਕਿੰਨੂ ਕਰਾਂ ਦਸਵੀਂ ਪਾਤਸ਼ਾਹੀ ਸਪੀਕਰ ਸਾਹਿਬ ਉਹਦੋਂ 9 ਸਾਲ ਦੀ ਉਮਰ ਦੇ ਸਨ ਉਹਨਾਂ ਨੇ ਆਪਣੇ ਪਿਤਾ ਨੂੰ ਇਹ ਗੱਲ ਕਹੀ ਕਿ ਪਿਤਾ ਜੀ ਤੁਹਾਡੇ ਤੋਂ ਬਿਹਤਰ ਵਕੀਲ ਕਿਹੜਾ ਇਹਨਾਂ ਦਾ ਹੋ ਸਕਦਾ ਇਹਨਾਂ ਬੇਜ਼ੁਬਾਨਾਂ ਨੂੰ ਜ਼ੁਬਾਨ ਕੌਣ ਦੇ ਸਕਦਾ ਇੱਥੋਂ ਪੈਦਲ ਚੱਲ ਕੇ ਜਾਣਾ ਦਿੱਲੀ ਦੇ ਵਿੱਚ ਜਦੋਂ ਪੈਦਲ ਗਏ ਜਿੱਸਾਂ ਪਹਿਲੇ ਜ਼ਿਕਰ ਹੋਇਆ ਹੈ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੀ ਪਹਿਲੇ ਸ਼ਹਾਦਤ ਕੀਤੀ ਗਈ ਨੌਵੀਂ ਪਾਸ਼ਾਹੀ ਨੂੰ ਆਪਣੇ ਅਸੂਲਾਂ ਤੋਂ ਡਗਮਗਾਣ ਵਾਸਤੇ ਪੈਰਾਂ ਤੋਂ ਥੜਕਾਣ ਵਾਸਤੇ ਮੁਗਲ ਸਲਤਨਤ ਦੀ ਇੱਕ ਕੋਸ਼ਿਸ਼ ਸੀ ਬਟ ਉਹਨਾਂ ਨੇ ਉਹਨੂੰ ਠੁਕਰਾ ਦਿੱਤਾ ਕਸ਼ਮੀਰੀ ਬ੍ਰਾਹਮਣਾ ਵਾਸਤੇ ਉਹਨਾਂ ਨੂੰ ਜਸਟਿਸ ਦਿਵਾਉਣ ਵਾਸਤੇ ਉਹਨੇ ਆਪਣੀ ਮਹਾਨ ਸਪੀਕਰ ਸਾਹਿਬ ਸ਼ਹਾਦਤ ਦਿੱਤੀ ਜਿਹੜਾ ਸੀਸਗੰਗ ਗੁਰਦੁਆਰਾ ਸਾਹਿਬ ਹੈ ਚਾਂਦਨੀ ਚੌਂਕ ਉਹ ਅੱਜ ਦੇ ਦਿਨ ਇਹ ਉਹਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਉਸ ਤੋਂ ਬਾਅਦ ਭਾਈ ਜੇਤਾ ਜੀ ਦਾ ਤੇ ਭਾਈ ਜੀਵਨ ਸਿੰਘ ਜੀ ਦਾ ਜਿਹੜਾ ਜ਼ਿਕਰ ਹੋਇਆ ਕਿਸ ਤਰ੍ਹਾਂ ਉਹਨਾਂ ਸੀਸ ਲੈ ਕੇ ਆਂਦਾ ਕਿਸ ਤਰ੍ਹਾਂ ਸੀਸ ਦਸਵੀਂ ਪਾਸ਼ਾਹੀ ਤੇ ਗੋਲ ਪੇਸ਼ ਕੀਤਾ ਗਿਆ ਤੇ ਕਿਸ ਤਰ੍ਹਾਂ ਅੰਤਮ ਸੰਸਕਾਰ ਇੱਥੇ ਕੀਤਾ ਗਿਆ ਇਹ ਸਾਰਾ ਇਤਿਹਾਸ ਦਾ ਸਰ ਹਿੱਸਾ ਹੈ ਫਿਰ ਦਸਵੀਂ ਪਾਸ਼ਾਹੀ ਦੀ ਪਰਿਵਾਰ ਦੀਆਂ ਸ਼ਹਾਦਤਾਂ ਫਿਰ ਇਸ ਕੌਮ ਦਾ ਇੱਥੇ ਹੀ 13 April ਨੂੰ 1699 ਦੇ ਵਿੱਚ ਸਿੱਖ ਧਰਮ ਦਾ ਖਾਲਸਾ ਦਾ ਜਨਮ ਇਸੇ ਤੋਂ ਉੱਤਰ ਤਰਤੀ ਤੋਂ ਹੋਇਆ ਸਾਨੂੰ ਮਾਨ ਹੈ ਸਪੀਕਰ ਸਾਹਿਬ ਸਮੁੱਚੇ ਪੰਜਾਬੀ ਜਗਤ ਨੂੰ ਇਹਨਾਂ ਦੀਆ ਆਈਡੀਅਲਿਜ਼ਮ ਜਿਹੜੀ ਹੈ ਇਹਨਾਂ ਦੀ ਸੋਚ ਜਿਹੜੀ ਹੈ ਉਹ ਕੋਈ ਇੱਕ ਧਰਮ ਦੀ ਇੱਕ ਆਜ਼ਾਦ ਦੀ ਸੋਚ ਨਹੀਂ ਸੀ ਇਹੀ ਕਾਰਨ ਬਣਿਆ ਕਿ ਬਹੁਤ ਸਾਰੇ ਸਾਡੀ ਹਿੰਦੂ ਪਰਿਵਾਰ ਜਿਹੜੇ ਨੇ ਸਪੀਕਰ ਸਾਹਿਬ 9ਵੀਂ ਤੇ 10ਵੀਂ ਪਾਠਸ਼ਾਲਾ ਦੀਆਂ ਪਰਿਵਾਰ ਦੀਆਂ ਸ਼ਹਾਦਤਾਂ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਜਿਹੜਾ ਵੱਡਾ ਲੜਕਾ ਹੋਏਗਾ ਸਾਡਾ ਉਹ ਕੇਸ ਵੀ ਰੱਖੇਗਾ ਦਸਤਾਰ ਵੀ ਸਜਾਏਗਾ ਤੇ ਅਨੇਕਾਂ ਇਹੋ ਜਿਹੇ ਪਰਿਵਾਰ ਨੇ ਸਾਰਿਆਂ ਨੂੰ ਐਲਡੇਸਟ ਜਿਹੜਾ ਉਹ ਸਿੱਖ ਹੈ ਬਾਕੀ ਸਾਡੇ Hindu ਵੀਰ ਇਹ ਮਹਾਨ ਕੁਰਬਾਨੀ ਮੈਂ ਸਮਝਣਾ ਇਸ ਦੇਸ਼ ਨੂੰ ਸਰ ਆਜ਼ਾਦ ਕਰਵਾਉਣ ਦੇ ਵਿੱਚ ਜਿਹੜੀ ਪਹਿਲੀ ਚਿੰਗਾਰੀ ਹੈ 800 ਸਾਲ ਰਾਜ ਕੀਤਾ ਮੁਗਲਾਂ ਨੇ ਉਦੋਂ ਨਾਮ ਹੀ ਕੋਈ ਨਹੀਂ ਸੀ ਲੈਂਦਾ ਉਨ੍ਹਾਂ ਦੇ ਜ਼ਬਰ ਦੇ ਖਿਲਾਫ ਮਿਨੋਰਟੀਜ਼ ਨੂੰ ਬਚਾਉਂਦਾ ਜੇ ਫਲਸਫਾ ਸੀ ਸਾਡੇ ਇੱਕ ਤੋਂ ਲੈ ਕੇ ਦਸਾਂ ਪਾਦਸ਼ਾਹਾਂ ਦਾ ਸਾਡਾ ਮਾਨਸ ਕੀ ਜਾਤ ਸਭ ਇੱਕ ਹੀ ਪਛਾਨਦੀ ਅੱਜ ਜਿਹੜੀ ਸਪਿਰਿਟ ਸਾਡੇ ਵਿੱਚ ਸਪੀਕਰ ਸਾਹਿਬ ਪੈਦਾ ਕੀਤੀ ਉਹ ਸਪਿਰਿਟ ਦੁਨੀਆ ਭਰ ਜਿੱਥੇ ਪੰਜਾਬੀ ਬੀਟ ਕਿਤੇ ਕੋਈ ਵੈਂਚੂਅਲਿਟੀ ਆ ਜਾਵੇ ਸਾਰਨੋਂ ਪਹਿਲੇ ਸਾਡੇ ਪੰਜਾਬੀ ਸਾਡੇ ਖਾਲਸੇ ਵੀਰ ਉੱਥੇ ਪਹੁੰਚਦੇ ਅੱਜ ਵੀ ਹਿੰਦੁਸਤਾਨ ਦੇ ਵਿੱਚ ਸਪੀਕਰ ਸਾਹਿਬ ਜਿਸ ਕਿਸਮ ਦੇ ਹਾਲਾਤ ਨੇ ਇਹ ਲਾਸਟ ਪੋਸਟ ਹੀ ਰਹਿ ਗਈ ਮੈਂ ਤੁਹਾਨੂੰ ਦੱਸਾਂ ਸਾਨੂੰ ਸਾਰਿਆਂ ਨੂੰ ਮੈਂ ਸਾਰੇ ਮੈਂਬਰ ਸਭਾ ਨੂੰ ਇਹ ਬੇਨਤੀ ਕਰਾਂਗਾ ਜਿਸ ਕਿਸਮ ਦੇ ਕਿਸੇ ਟਾਈਮ ਮੁਗਲਾਂ ਦੀ ਸੋਚ ਸੀ ਸਪੀਕਰ ਸਾਹਿਬ ਮੇਰੇ ਵੱਲ ਥੋੜਾ ਧਿਆਨ ਕਰਿਓ ਜੋ ਸੋਚ ਫਿਰ ਅੰਗਰੇਜ਼ਾਂ ਦੀ ਸੀ 200 ਸਾਲ ਜਿੰਨਾ ਰਾਜ ਕੀਤਾ ਉਹ ਹੀ ਅੱਜ ਦੇ ਜਿਹੜੇ ਹਿੰਦੁਸਤਾਨ ਤੇ ਰਾਜ ਕਰਨ ਵਾਲੇ ਨੇ ਅੱਜ ਉਹਨਾਂ ਸਰਕਾਰਾਂ ਦੀ ਵੀ ਸੋਚ ਇਸੇ ਕਿਸਮ ਦੀ ਸਾਡੀ ਹਿਸਟਰੀ ਨੂੰ ਸਪੀਕਰ ਸਾਹਿਬ ਰੀਰਾਈਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ ਤੁਸੀਂ ਹਰ ਰੋਜ਼ ਵੇਖਦੇ ਹੋ ਤੀਸਰੇ ਚੌਥੇ ਮਹੀਨੇ ਪੰਜਾਬ ਦੇ ਵੋਟਰਸ ਨੂੰ ਟੈਸਟ ਕੀਤਾ ਜਾ ਰਿਹਾ ਸਾਡੇ ਪੇਸ਼IENTS ਨੂੰ ਟੈਸਟ ਕੀਤਾ ਜਾ ਰਿਹਾ ਭਾਵੇਂ ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀ ਹੈ ਕਿਸ ਕਿਸਮ ਦੇ ਪੀਡੀਓਲੋਜੀ ਦੇ ਲੋਕ ਜਿਹੜੇ ਨੇ ਸਰ ਉਹ ਇੱਥੇ ਆ ਕੇ ਲੱਗ ਗਏ ਨੇ ਸਾਡੀ ਜਿਹੜੀ ਇੱਕ ਬਹੁਤ ਰਿਚ ਹਿਸਟਰੀ ਤੇ ਕਲਚਰ ਹੈ ਉਹਨੂੰ ਰੀਰਾਈਟ ਕਰਨ ਦੀ ਕੋਸ਼ਿਸ਼ ਹੈ ਮੈਂ ਅੱਜ ਦੀ ਸਰਕਾਰ ਨੂੰ ਇਹ ਬੇਨਤੀ ਕਰਾਂਗਾ ਕਿ ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਸ ਕਿਸਮ ਦੇ ਚਾਂਸਲਰ ਆ ਕੇ ਲੱਗ ਗਏ ਨੇ ਉਹ ਸਰਬਸਾਂਝੀ ਜਿਹੜੀ ਇੱਕ ਸੰਦੇਸ਼ ਸੀ ਇਹ ਉਹ ਨਹੀਂ ਇਹ ਇਤਿਹਾਸ ਨੂੰ ਰੀ-ਰਾਈਟ ਕਰਨਾ ਚਾਹੁੰਦੇ ਸਾਡੇ ਦੇਸ਼ ਨੂੰ ਕਿਹਨਾਂ ਨੇ ਆਜ਼ਾਦੀ ਦਵਾਈ ਉਹਨਾਂ ਦੀ ਜਗ੍ਹਾ ਤੇ ਲਵੇਂ ਇਤਿਹਾਸ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹੀ ਚੀਜ਼ ਉਹ ਮੰਨਦੇ ਗੁਰੂਆਂ ਦਾ ਫਲਸਫਾ ਸਰ ਬਹੁਤ ਵੱਡਾ ਹੈ ਇਹਨਾਂ ਦੀਆਂ ਕੁਰਬਾਨੀਆਂ ਦੇ ਨਾਲ ਹੀ ਬੰਦਾ ਸਿੰਘ ਬਹਾਦਰ ਆਇਆ ਉਹਨੇ ਸਾਰਿਆਂ ਨਾਲੋਂ ਪਹਿਲੇ ਇੱਥੇ ਸਰ ਸੰਦੇਸ਼ ਦਿੱਤਾ ਕਿ ਜਿਨਨੇ ਮਜ਼ਾਰੇ ਨੇ ਉਹਨਾਂ ਨੂੰ ਮਾਲਕ ਬਣਾਵਾਂਗਾਓ ਮੇਰੀ ਮਦਦ ਕਰੋ ਸੋ ਇਕਵੈਲਿਟੀ ਦੀ ਜਿਹੜੀ ਲੜਾਈ ਹੈ ਸਾਡੇ ਗੁਰੂਆਂ ਦੀ ਜਿਹੜੀ ਸੋਚ ਹੈ ਇਕਵੈਲਿਟੀ ਦੀ ਉਹ ਬੰਦਾ ਸਿੰਘ ਬਹਾਦਰ ਨੇ ਸ਼ੁਰੂ ਕੀਤੀ ਮਜ਼ਾਰਿਆਂ ਨੂੰ ਸਪੀਕਰ ਸਾਹਿਬ ਮਾਲਕ ਬਣਾਇਆ ਫਿਰ ਸਾਡੀਆਂ ਮਿਸਲਾਂ ਨੇ ਇਕੱਠੇ ਹੋਏ ਤੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਰਾਜ ਸਟੈਬਲਿਸ਼ ਕੀਤਾ 1799 ਦੇ ਵਿੱਚ ਮੁਗਲਾਂ ਨੂੰ ਇਥੋਂ ਕੱਢਣ ਦੀ ਇਹ ਜਿਹੜਾ ਸਾਡੀ ਆਈਡੀਓਲੋਜੀ ਤੇ ਫਲਸਫਾ ਸੀ ਇਨਟੋਲਰੈਂਸ ਦਾ ਨਿਰਭਉ ਤੇ ਦਰਬੇ ਉਸ ਦੀ ਕਾਮਯਾਬੀ ਹੋਈ ਖਾਲਸਾ ਰਾਜ ਉਹਨੂੰ ਕਿਹਾ ਜਾਂਦਾ ਸੀ ਬਹੁਤ ਸਾਰੇ ਹਾਊਸ ਦੇ ਵਿੱਚ ਹੋ ਸਕਦਾ ਸਾਡੇ ਸਾਥੀਆਂ ਨੂੰ ਸਰ ਇਸ ਗੱਲ ਦਾ ਇਲਮ ਨਾ ਹੋਏ ਐਡੇ ਵੱਡੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਡੀ ਪੋਪੂਲੇਸ਼ਨ ਸਾਰੀ 8% ਸੀ ਸਿੱਖ ਇਕੱਲੇ 8% ਸਨ ਉਹਨਾਂ ਨੇ ਬਰਾਬਰੀ ਦਾ ਹੱਕ ਦਿੱਤਾ ਗਵਰਨਮੈਂਟ ਦੇ ਵਿੱਚ ਮੁਸਲਮ ਵੀ ਲੈ ਕੇ ਆਂਦੇ ਹਿੰਦੂ ਵੀਰ ਵੀ ਲੈ ਕੇ ਆਂਦੇ ਸਿੱਖ ਭਾਈਚਾਰਾ ਵੀ ਲੈ ਕੇ ਆਂਦਾ ਤੇ ਬਿਹਤਰੀਨ 골ਡਨ ਪੀਰੀਅਡ ਪੰਜਾਬ ਦੇ ਵਿੱਚ ਜੇ 40 ਸਾਲ ਮਹਾਰਾਜਾ ਰਣਜੀਤ ਸਿੰਘ ਦਾ ਮੰਨਿਆ ਜਾਂਦਾ ਇਟ ਵਾਸ ਓਨਲੀ ਬਿਕੋਜ਼ ਆਫ ði ਸੈਕੂਲਰ ਸਪਿਰਿਟ ði ਆਈਡੀਓਲੋਜੀ ਆਫ ði ਗੁਰੂਜ਼ ਥੈਟ ਹੀ ਫਾਲੋਡ ਤੋਂ ਮੈਂ ਅੱਜ ਤੁਹਾਨੂੰ ਬੇਨਤੀ ਕਰਨਾ ਚਾਹਨਾ ਅੱਜ ਦੇ ਦਿਨ ਵੀ ਇਹੀ ਸਟੇਟ ਹੋਏਗੀ ਜਿਹੜੀ ਦਿੱਲੀ ਦੇ ਵਿੱਚ ਬਹੁਤ ਵੱਡੀ ਤਾਕਤ ਜਿਹੜੀ ਸਾਰੇ ਦੇਸ਼ ਤੇ ਹੁੰਝਾ ਫੇਰ ਰਹੀ ਹੈ ਉਹਨੂੰ ਆ ਕੇ ਪੰਜਾਬੀ ਰੋਕ ਪਾਣਗੇ ਸੋ ਮੇਰੀ ਹੱਥ ਜੋੜ ਕੇ ਅਪੀਲ ਆਜ ਦੇ ਰਾਜ ਕਰਨ ਵਾਲਿਆਂ ਨੂੰ ਇਹਨਾਂ ਵੱਲ ਵਿਸ਼ੇਸ਼ ਆਪਾਂ ਧਿਆਨ ਦਈਏ ਇਹ ਰੋਜ਼ ਹਰ ਤੀਜੇ ਚੌਥੇ ਮਹੀਨੇ ਕੋਈ ਨਾ ਕੋਈ ਪੱਥਰ ਸੁੱਟ ਕੇ ਜਾਂ ਛੋਟੀ ਜੀ ਇੱਕ ਸਾਨੂੰ ਸੂਈ ਲਗਾ ਕੇ ਟੈਸਟ ਕਰਦੇ ਨੇ ਵੋਟਰਸ ਪੰਜਾਬੀਆਂ ਨੂੰ ਸਾਰਿਆਂ ਨੂੰ ਇੱਕ ਹੋਣਾ ਪੈਗਾ ਪੋਲੀਟੀਕਲ ਸਾਡੇ ਮੱਧਪੇਦ ਹੋ ਸਕਦੇ ਨੇ ਸਪੀਕਰ ਸਾਹਿਬ ਬਸ ਪੰਜਾਬ ਦੀ ਧਰਤੀ ਵਾਸਤੇ ਆਪਣੀ ਪੰਜਾਬੀਅਤ ਵਾਸਤੇ ਮੈਂ ਨਿਹਰਾ ਸਿੱਖ ਧਰਮ ਦੀ ਗੱਲ ਨਹੀਂ ਮੈਂ ਪੰਜਾਬੀਅਤ ਦੀ ਕਰਦਾ ਪੰਜਾਬੀ ਨਿਹਰਾ ਸਪੀਕਰ ਸਾਹਿਬ ਨਿਹਰਾ ਪੰਜਾਬ 'ਚ ਨਹੀਂ ਹੈ ਬਹੁਤ ਵੱਡੀ ਤعداد ਦੇ ਵਿੱਚ ਪੰਜਾਬ ਦੇ origin ਦੇ ਲੋਕ ਕੈਨੇਡਾ ਦੇ ਵਿੱਚ ਤੁਸੀਂ ਤੇ 13 ਹੀ ਹੋ ਬਾਈ ਨੇ ਉੱਥੇ ਸਾਡੇ ਮੈਂਬਰਸ ਆਫ ਪਾਰਲੀਮੈਂਟ ਸਾਡੇ 18 ਮੈਂਬਰਸ ਆਫ ਪਾਰਲੀਮੈਂਟ ਯੂਨਾਈਟਿਡ ਕਿੰਗਡਮ ਇੰਗਲੈਂਡ 'ਚ ਨੇ ਤੁਹਾਡੇ ਕਈ ਸਾਰੇ ਸਪੀਕਰ ਸਾਹਿਬ ਮੈਂਬਰ ਆਫ ਪਾਰਲੀਮੈਂਟ ਯੂਰਪੀਅਨ ਯੂਨੀਅਨ ਚ ਨੇ ਨਿਊਜ਼ੀਲੈਂਡ ਚ ਨੇ ਆਸਟ੍ਰੇਲੀਆ ਦੇ ਵਿੱਚ ਨੇ ਸਿੰਗਾਪੁਰ ਚ ਨੇ ਅਫਰੀਕਾ ਦੇ ਵਿੱਚ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆਪਣੇ ਰਾਈਟਸ ਵਾਸਤੇ ਸਮੁੱਚੀ ਪੰਜਾਬੀ ਕੌਮ ਨੂੰ ਇਕੱਠੇ ਹੋਣ ਦੀ ਲੋੜ ਹੈ ਨਹੀਂ ਤੇ ਇਹਦਾ ਭਾਰੀ ਨੁਕਸਾਨ ਪਾਵੇਂ ਪਾਣੀਆਂ ਦੀ ਗੱਲ ਕਰ ਲਈਏ ਪਾਵੇਂ ਆਪਣੀ ਜੀਐਸਟੀ ਦੀ ਗੱਲ ਕਰ ਲੋ ਪਾਵੇਂ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰ ਲੋ ਪਾਵੇਂ ਆਪਣੀ ਯੂਨੀਵਰਸਿਟੀ ਦੀ ਗੱਲ ਕਰ ਲੋ ਆਵੇਂ ਕੱਲ ਚੰਡੀਗੜ੍ਹ 'ਚ ਜੋ ਕੁਝ ਪਾਰਲੀਮੈਂਟ ਸੈਕਸ਼ਨ ਤੋਂ ਪਹਿਲਾਂ ਕਰਨ ਦੀ ਪਰਜ਼ੋਰ ਇਹਨਾਂ ਦੀ ਕੋਸ਼ਿਸ਼ ਹੈ ਉਹਦੇ ਵਿੱਚ ਸਮੁੱਚੇ ਪੰਜਾਬੀ ਜਗਤ ਨੂੰ ਇੱਕ ਹੋਣਾ ਪੈਗਾ ਸੋ ਮੈਂ ਸਨਮਨਾ ਗੁਰੂ ਮਹਾਰਾਜ ਸਾਹਿਬ ਦੀ ਮਹਾਨ ਕੁਰਬਾਨੀਆਂ ਜਿਹੜੀਆਂ ਉਹ ਜੋ ਕੁ ਸਾਨੂੰ ਸਿਖਾਉਂਦੀਆਂ ਨੇ ਉਹਦੇ ਵਿੱਚੋਂ ਹੀ ਸਾਨੂੰ ਪੰਜਾਬੀਅਤ ਵਾਸਤੇ ਆਪਣੇ ਸੂਬੇ ਵਾਸਤੇ ਇਕੱਠੇ ਹੋਣ ਦੀ ਲੋੜ ਹੈ ਤੇ ਮੈਂ ਸਰਕਾਰ ਨੂੰ ਇਸ ਗੱਲ ਦੀ ਬੈਂਸਬ ਤੁਹਾਨੂੰ ਮੁਬਾਰਕਬਾਦ ਪੇਸ਼ ਕਰਨਾ ਬਹੁਤ ਚੰਗੀ ਸੋਚ ਹੈ ਸਾਰੇ ਇਕੱਤਰ ਕੀਤੇ ਨੇ ਸਜਦਾ ਕੀਤਾ ਦੁਨੀਆ ਭਰ ਚ ਪੰਜਾਬੀ ਅਜ ਦੇ ਇਸ ਪਵਿੱਤਰ ਦਿਨ ਤੇ ਸਜਦਾ ਕਰ ਰਹੀ ਏ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੀਆਂ ਨੇ ਬੈਨ ਸਾਹਿਬ ਉਹੀ ਕੌਮਾਂ ਜਿਹੜੀਆਂ ਨੇ ਹਮੇਸ਼ਾ ਜ਼ਿੰਦਾ ਰਹਿੰਦੀਆਂ ਨੇ ਜਿਹੜੀਆਂ ਸ਼ਹੀਦਾਂ ਨੂੰ ਯਾਦ ਨਹੀਂ ਰੱਖਦੀਆਂ ਉਹ ਕੌਮਾਂ ਵੀ ਕਦੀ ਜ਼ਿੰਦਾ ਨਹੀਂ ਰਹਿੰਦੀਆਂ ਸੋ ਮੈਂ ਆਪਣੀ ਮੁਬਾਰਕਬਾਦ ਵੀ ਪੇਸ਼ ਕਰਾਂਗਾ ਆਪਣੀ ਪਾਰਟੀ ਵੱਲੋਂ ਤੇ ਨਾਲੇ ਜਿਹੜਾ ਤੁਹਾਡਾ ਇਹ ਰੈਜ਼ੋਲੂਸ਼ਨ ਆਇਆ ਮੈਂ ਉਹਦੀ ਸਪੋਰਟ ਵੀ ਕਰਾਂਗਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਸਭ ਵਾਹਿਗੁਰੂ ਜੀ ਕੀ ਫਤਿਹ